ਠੀਕ ਆ ਬਾਈ ਜੀ। ਹੁਣ ਬਾਈ ਜੀ, ਜੇ ਕਿਸੇ ਵੀਰ ਕੋਲ ਠੀਕ ਆ ਪੈਸੇ ਇੰਨੇ ਨਹੀਂ ਹੈਗੇ, ਠੀਕ ਆ ਬਾਈ ਜੀ, ਹੁਣ ਤੁਸੀਂ ਕਿਰਾਏ ਤੇ ਵੀ tractor ਲਿਜਾ ਸਕਦੇ। ਉਹ ਰੇਟ ਦੇ ਯਾਰ ਜਿਹੜਾ ਕਿਤੋਂ ਵੀ ਨਾ ਮਿਲੇ।
ਇਹ 96 ਮਾਡਲ ਆ ਬਾਈ। ਵਿੱਚ ਅਗਲਾ ਕਹਿ ਜਾਂਦਾ ਯਾਰ ਵੀ ਰੇਟ ਇੰਨੇ ਮੰਗਦਾ, ਰੇਟ ਜ਼ਿਆਦੇ ਆ।
ਬਈ ਸੱਚੀ।
ਰੇਟ ਜ਼ਿਆਦੇ ਨਹੀਂ ਵੀਰੇ, ਜਦੋਂ ਤੁਸੀਂ ਆਓਗੇ, ਚੀਜ਼ ਫਿੱਟ ਕਰੋਗੇ, ਸੌਦਾ ਹੋਊਗਾ, ਫੇਰ ਤੁਸੀਂ ਕਹੋ ਵੀ ਰੇਟ ਮਹਿੰਗਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਪਹਿਲਾਂ ਕਹਿਣ ਦਾ ਕੋਈ ਫਾਇਦਾ ਨਹੀਂ। ਇਹ 55 ਹਾਰਸ ਪਾਵਰ ਵਾਲਾ ਵੀਰੇ, ਇਹ ਹੁਣ ਬੰਦ ਹੋ ਗਿਆ, ਹੁਣ 50 ਵਾਲਾ ਆਉਂਦਾ, ਇਹਦਾ ਬੰਦ ਹੀ ਹੈ।
ਹਾਂ, ਮਤਲਬ 50 ਵਾਲਾ ਨਹੀਂ ਹੈਗਾ, ਇਹ ਵੀ ਬੰਦ ਹੀ ਆ।
ਇਹ 22 ਚ ਆ ਕੇ ਬੰਦ ਹੋ ਗਈ ਸੀ।
ਆ ਮਿੱਤਰੋ, ਬਾਬਾ tractor sale purchase ਤੇ ਪਹੁੰਚੇ ਜੀ ਘੰਟਾ ਇਹ ਤੇ ਬਾਈ ਗੱਗੀ ਆਪਣੇ ਨਾਲ ਰਹੂਗਾ। ਸਤਿ ਸ਼੍ਰੀ ਅਕਾਲ ਬਾਈ ਗੱਗੀ, ਠੀਕ ਹੋ ਬਾਈ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਵੀਰੇ, ਵਧੀਆ।
ਠੀਕ ਆ ਬਾਈ ਜੀ। ਤੇ ਕਿੰਨੇ ਕੁ tractor ਅਵੇਲੇਬਲ ਨੇ ਬਾਈ ਜੀ ਅੱਜ ਆਪਣੇ ਕੋਲੇ?
tractor ਆਪਣੇ ਕੋਲੇ ਹੈਗਾ 15 ਤੋਂ 18 ਬਈ।
ਠੀਕ ਆ ਬਾਈ ਜੀ। ਤੇ ਬਾਕੀ ਤੁਹਾਨੂੰ tractor ਬਾਰੇ ਜਾਣਕਾਰੀ ਦੇਵਾਂਗੇ। ਤੇ ਆਉਣਾ ਕਿੱਥੇ ਆ ਬਾਈ ਜੀ?
ਆਉਣਾ ਸਟੈਂਡਰਡ ਚੌਂਕ ਹੰਡਾਇਆ ਜੀ, ਬਾਬਾ tractor sale purchase.
ਠੀਕ ਆ ਬਾਈ ਜੀ। ਤੇ ਲੋਨ ਵਗੈਰਾ ਦੀ ਸੁਵਿਧਾ ਬਾਈ?
ਸਾਰਾ ਕੁਝ ਹੋ ਜੂ ਬਾਈ, ਕਿਰਾਏ ਤੇ ਵੀ ਦੇ ਦਾਂਗੇ, ਲੋਨ ਵੀ ਹੋ ਜੂ, ਸਾਰਾ ਕੁਝ ਹੋ ਜੂ।
ਠੀਕ ਆ ਜੀ। 2 ਸਪੀਡ, 3 ਸਪੀਡ, 4 4x4।
ਜਿਹੜਾ ਮਰਜ਼ੀ, ਸਾਰੀਆਂ ਫੈਸਿਲਿਟੀਆਂ ਨੇ ਆਪਣੇ ਕੋਲੇ।
ਠੀਕ ਆ। ਲਓ ਮਿੱਤਰੋ, ਇੱਥੇ ਨਾ ਬਾਈ ਜੀ ਕਹੀਏ ਜੇ ਕੋਈ ਵੀਰ ਆ ਜਾਵੇ ਨਾ ਤਾਂ ਛੇਤੀ ਖਾਲੀ ਨਹੀਂ ਮੁੜਦਾ। ਠੀਕ ਆ ਬਾਈ ਜੀ। ਜੇ ਤੁਸੀਂ ਕਿਰਾਏ ਤੇ tractor ਖਰੀਦਣਾ ਤਾਂ ਵੀ ਖਰੀਦ ਸਕਦੇ ਹੋ। ਤੇ ਵੀਡੀਓ ਸਟਾਰਟ ਕਰਦੇ ਆਪਾਂ 5405 ਤੋਂ, ਜੇਡੀ ਲਿੰਕ ਤੋਂ। ਦੱਸੋ ਬਾਈ ਜੀ, ਇਹ ਕਿੰਨੇ ਮਾਡਲ ਆ?
ਇਹ ਬਾਈ ਬੱਬੂ ਹੈਗਾ 2019 ਮਾਡਲ।
ਠੀਕ ਆ ਬਾਈ। ਕੰਡੀਸ਼ਨ ਕਿਵੇਂ ਰਹੂ ਬਾਈ ਜੀ ਇਹਦੀ?
ਕੰਡੀਸ਼ਨ ਬਾਈ ਇਹਦੀ ਬਿਲਕੁਲ ਨਵਾਂ tractor ਆ, ਸਾਰਾ tractor ਓਰੀਜਨਲ ਆ ਬਾਈ।
ਠੀਕ ਆ ਜੀ। ਲਓ ਮਿੱਤਰੋ,
ਨਾਲ ਦੇ ਟਾਇਰ ਨੇ, ਵੇਟ ਵਗੈਰਾ, ਕਨੂਪੀ ਵਗੈਰਾ ਓਰੀਜਨਲ ਲੱਗੀ ਏਜੰਸੀ ਚੋਂ, ਮੂਹਰੇ ਬੈਂਪਰ ਲੱਗਿਆ, ਜੀਡੀ ਲਿੰਕ ਆ, ਇਹ ਫੁੱਲ ਟੌਪ ਮਾਡਲ ਹੈ।
ਠੀਕ ਆ ਬਾਈ ਜੀ। ਠੀਕ, ਟੌਪ ਮਾਡਲ ਆ ਬਾਈ ਜੀ, ਲਿਫਟ ਵਾਲੀ ਬਾਈ ਜੀ।
ਸੁੱਚਾਂ ਵਾਲੀ ਲਿਫਟ ਆ ਗਈ, ਕਾਹ ਆ ਗਈ, ਕਾਹ ਆ ਗਈ ਇਹਦੇ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ।
ਡਬਲ ਡਿਸਟ੍ਰੀਬਿਊਟਰ ਹੈ, ਸੈਕਰੋਮੈਕਸ ਗੇਅਰ ਇਹਦਾ।
ਲਓ ਮਿੱਤਰੋ, ਸਾਰੇ ਫੀਚਰ ਨੇ ਕੁੱਲ ਮਿਲਾ ਕੇ ਫੁੱਲ ਟੌਪ ਆ ਗਿਆ, ਕਹਿਣ ਦੀ ਲੋੜ ਹੀ ਨਹੀਂ।
ਹਾਂ, ਫੁੱਲ ਟੌਪ ਆ। ਮਾਗਲੇ ਟਾਇਰ ਇਹਦੇ ਨਾਲ ਦੇ ਆ ਜੀ, 85 ਤੋਂ 90 ਪੈਸੇ। ਮੂਹਰਲੇ ਟਾਇਰ ਆਪਾਂ ਪਾਇਆ, ਕਿਉਂ ਮੂਹਰਲੇ ਟਾਇਰ ਇੱਕ ਹਿਸਾਬ ਹੁੰਦਾ।
ਹਾਂ, 4x4 ਤੇ ਜ਼ਿਆਦਾ ਦਿੱਕਤ ਹੁੰਦੀ ਹੈ ਨਾ ਬਈ।
ਹਾਂ, ਇਹ ਆਪਾਂ ਪਾਏ ਨੇ।
ਠੀਕ ਆ ਬਾਈ ਜੀ,
ਨੰਬਰ ਪੰਜਾਬ ਆ, ਨਗਦ ਕਹੇ ਦਾ ਜੀ ਇਹ।
ਠੀਕ ਹੈ। ਕਦੇ ਜਦੋਂ ਨਾ ਅਗਲਾ ਏਜੰਸੀ ਚੋਂ ਕਢਾ ਕੇ ਲੈ ਜਾਂਦਾ, ਮਾਰ ਕੇ ਤਾਂ ਉਹਦੀ ਮਾਰ ਦਿੰਦੇ ਫਰੰਟ ਟਾਇਰਾਂ ਦੇਣਾ ਬਾਈ ਜੀ।
ਹਾਂ ਜੀ ਹਾਂ, ਇਹ ਥੋੜਾ ਜਿਹਾ ਕਟਾਈ ਵੇਲੇ ਮੋੜ ਦਿੰਦਾ ਨਾ, ਖਰਾਬ ਕਰ।
ਠੀਕ ਆ ਬਾਈ ਜੀ। 19 ਮਾਡਲ ਆ ਤੇ ਡਿਮਾਂਡ ਰੂ ਬਾਈ ਇਹਦੀ?
ਡਿਮਾਂਡ ਇਹਦੀ ਹੈਗੀ ਆ ਜੀ 10,90,000 ਰੁਪਈਆ।
ਠੀਕ ਹੈ। ਲਓ ਮਿੱਤਰੋ, 10,90,000
ਹਾਂ, ਬਾਕੀ ਜਿਹੜਾ ਮਾੜਾ ਮੌਕਾ ਮੌਕੇ ਤੇ ਕਰ ਲਾਂਗੇ।
ਕਰ ਲਓਗੇ। ਠੀਕ ਆ ਬਾਈ ਜੀ। ਤੇ ਅੱਗੇ ਆ ਗਿਆ ਬਾਈ ਜੀ ਮੈਸੀ 241, ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਆ ਗਿਆ ਜੀ 2003 ਮਾਡਲ ਆ ਜੀ।
ਵੈਸੇ ਤੁਹਾਡੇ ਕੋਲੇ ਛੇਤੀ ਆਉਂਦੇ ਨਹੀਂ ਹਨਾ, 3 ਮਾਡਲ।
ਹਾਂ, ਇਹ ਆਪਾਂ ਵਿੱਚ ਕੱਟਿਆ ਸੀਗਾ ਜੀ tractor, ਤੇ tractor ਸਾਰਾ ਓਰੀਜਨਲ ਹੈ ਇਹ ਵੀ ਤਕਰੀਬਨ।
ਠੀਕ ਆ ਬਾਈ ਜੀ। ਹਾਂਜੀ, ਤੇ ਟਾਇਰ ਰਹਿਣਗੇ ਬਾਈ ਜੀ ਇਹਦੇ?
ਨੰਬਰ ਇਹਦਾ ਹਰਿਆਣੇ ਦਾ ਹੈਗਾ, ਡਾਕੂਮੈਂਟ ਸਾਰੇ ਮਿਲ ਜਾਣਗੇ ਇਹਦੇ।
ਠੀਕ ਹੈ ਜੀ। ਟਾਇਰ ਬਾਈ ਜੀ?
ਡਬਲ ਕਲੱਚ ਆ, ਟਾਇਰ ਇਹਦੇ 70 ਪੈਸੇ ਆ ਜੀ।
ਠੀਕ ਆ ਬਾਈ ਜੀ, ਠੀਕ ਆ।
ਇੰਜਨ ਗੇਅਰ ਦਾ ਜਮਾ ਨਵਾਂ।
ਲਓ ਮਿੱਤਰੋ, ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ, ਆਲ ਓਰੀਜਨਲ ਹੀ ਆ ਨਾ ਬਾਈ ਜੀ?
ਰੇਟ ਇਹਦਾ ਆਪਾਂ, ਹਾਂਜੀ, ਆ ਜਿਹੜਾ ਕੁਛ ਹੈਗਾ ਸਕ੍ਰੈਚ ਸਕਰੂ ਨਾਲ ਦੀ ਹੈ ਜੀ ਇਹਦਾ।
ਠੀਕ ਆ ਬਾਈ ਜੀ, ਠੀਕ ਆ ਜੀ। ਤੇ ਡਿਮਾਂਡ ਰੂ ਬਾਈ ਇਹਦੀ?
ਮਾਡਲ 3 ਆ ਜੀ, 2,25,000 ਰੁਪਏ ਦੀ ਡਿਮਾਂਡ ਹੈ, ਬਾਕੀ 2 ਲੱਖ ਦਾ ਮੌਕੇ ਤੇ ਆਪਾਂ ਦੇ ਦਿਆਂਗੇ ਬਸ।
ਠੀਕ ਆ ਜੀ, ਠੀਕ ਆ ਬਾਈ ਜੀ।
ਹਾਂਜੀ
ਇਸ ਸ਼ੋਰੂਮ ਚੋਂ ਸਸਤੇ tractor ਵੀ ਮਿਲਦੇ ਨੇ।
ਹਾਂ ਜੀ ਹਾਂ।
ਤੇ ਅੱਗੇ ਹੈਗਾ ਬਾਈ ਸਵਰਾਜ 855 3 ਸਪੀਡ 5 ਸਟਾਰ, ਅਲੱਗ ਦੇ ਕਲੱਚ ਵਾਲਾ, ਫੁੱਲ ਟੌਪ ਮਾਡਲ। ਦੱਸੋ ਬਾਈ ਜੀ, ਇਹ ਕਿੰਨੇ ਮਾਡਲ ਆ?
ਇਹ ਹੈਗਾ ਜੀ 2000 ਤੇ 22 ਮਾਡਲ ਆ ਜੀ।
ਠੀਕ ਹੈ ਜੀ, ਜਿਹੜੇ ਮਿਲਦੇ ਨਹੀਂ।
ਹਾਂ, ਪੰਜਾਬ ਨੰਬਰ ਹੈ, 3 ਸਪੀਡ ਦੇ ਵਿੱਚ ਆ ਜੀ।
ਠੀਕ ਹੈ। ਘੰਟੇ ਚੱਲਿਆ ਬਾਈ ਜੀ?
ਘੰਟੇ ਇਹ ਚੱਲਿਆ ਹੋਊ 6-700 ਘੰਟਾ ਚੱਲਿਆ ਹੋਇਆ ਜੀ।
ਠੀਕ ਆ ਬਾਈ ਜੀ। ਤੇ ਦੇਗੀ ਚੁੱਲ੍ਹੇ ਜਾ ਗਿਆ ਬਾਈ ਜੀ।
ਹਾਂ ਜੀ।
ਤੇ ਛਾਤਰੀ ਵੀ ਇਹਦੇ ਨਾਲ?
ਛਾਤਰੀ ਹੋਊਗੀ ਜਿਹਦੀ, ਬੈਂਪਰ ਹੈ ਨਹੀਂ।
ਠੀਕ ਹੈ, ਬੰਪਰ ਹੈ ਨਹੀਂ ਬਈ, ਛਾਤਰੀ ਮਿਲ ਜੂਗੀ ਨਾ ਬਾਈ ਕਹਿ ਦਈਏ। ਤੇ ਡਿਮਾਂਡ ਰੁਪਏ ਦੀ?
ਡਿਮਾਂਡ ਇਹਦੀ 7,70,000 ਰੁਪਈਆ ਜੀ।
ਠੀਕ ਹੈ ਜੀ, 7।
ਬਾਕੀ ਮੌਕੇ ਤੇ ਕਰ ਲਾਂਗੇ ਬਾਅਦ ਘੱਟ।
ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਬਾਈ ਜੀ।
ਹਾਂ ਜੀ।
ਤੇ ਅੱਗੇ ਆ ਗਿਆ ਬਾਈ ਜੀ ਸਪੈਸ਼ਲ ਐਡੀਸ਼ਨ ਤੇ ਹੈਵੀ ਲਿਫਟ ਕਪੈਸਿਟੀ ਦਾ ਬਾਈ ਜੀ।
ਇਹ ਆ ਗਿਆ ਜੀ, ਇਹ 55 ਹਾਰਸ ਪਾਵਰ ਵਾਲਾ ਵੀਰੇ। ਇਹ ਹੁਣ ਬੰਦ ਹੋ ਗਿਆ, ਹੁਣ 50 ਵਾਲਾ ਆਉਂਦਾ, ਇਹਦਾ ਬੰਦ ਹੀ ਹੈ।
ਹਾਂ, ਮਤਲਬ 50 ਵਾਲਾ ਨਹੀਂ ਹੈਗਾ।
ਇਹ 22 ਚ ਆ ਕੇ ਬੰਦ ਹੋ ਗਈ ਸੀ, ਹੁਣ 50 ਪਾਵਰ ਚ ਆਉਂਦਾ।
ਇਹ ਵੀ ਬੰਦ ਹੀ ਆ। ਠੀਕ ਹੈ ਜੀ। ਲਓ ਮਿੱਤਰੋ, ਅੱਗੇ ਜਾ ਕੇ ਇਹਦੀ ਮੰਗ ਵੀ ਵਧਣੀ ਹੈ ਨਾ ਬਾਈ, ਜਿਹੜੇ ਬੰਦ ਹੋ ਜਾਂਦੇ ਨੇ ਬਈ ਅੱਗੇ ਜਾ ਕੇ ਮੰਗ ਵੱਧਦੀ ਆ ਉਹਨਾਂ ਦੀ।
ਹਾਂ, ਇਹ 2000 ਰੇਟ ਵੀ ਵੱਧਦਾ ਬਾਈ, ਮੰਗ ਵੀ ਵੱਧਦੀ ਹੈ, ਸਾਰਾ ਕੁਝ ਹੀ ਹੈ।
ਠੀਕ ਆ ਬਾਈ ਜੀ।
ਇਹ 2022 ਮਾਡਲ ਆ ਜੀ।
ਠੀਕ ਹੈ ਜੀ।
3 ਸਪੀਡ ਆ, 55 ਹਾਰਸ ਪਾਵਰ ਚ ਆ ਜੀ। ਨਾਲ ਦੀ ਟਾਇਰ ਟੂਰ ਹੈ, ਇਹ 350 ਘੰਟਾ ਚੱਲਿਆ ਜੀ।
ਲੈ ਮਿੱਤਰੋ, ਬਾਕੀ ਤੁਸੀਂ ਕਨੋਪੀ ਤੇ ਵੀ ਲਫਾਫੇ ਲਫੂਫੇ ਵੀ ਦੇਖ ਸਕਦੇ ਹੋਗੇ, ਨਾਲ ਦੀ ਨੇ ਬਾਈ ਜੀ, 3 ਸਪੀਡ ਚ ਹੈ।
ਹਾਂ, ਇਹ ਨਾਲ ਦੀ ਸਾਰਾ ਕੁਝ ਮੈਂ ਹੈਗਾ ਜੀ।
ਠੀਕ ਹੈ ਬਾਈ ਜੀ।
ਆਹ ਮੂਹਰਲੇ ਟਾਇਰਾਂ ਦੇ ਹਜੇ MRF ਪਿਆ ਜੀ।
ਠੀਕ ਹੈ, ਲਓ ਮਿੱਤਰੋ ਚੈੱਕ ਕਰ ਲਓ।
ਹਾਂਜੀ, tractor ਸਾਰਾ ਓਰੀਜਨਲ ਆ ਜੀ A to Z।
ਠੀਕ ਹੈ ਜੀ। ਤੇ ਡਿਮਾਂਡ ਰੁਪਏ ਦੀ?
ਡਿਮਾਂਡ ਇਹਦੀ ਹੈਗੀ ਜੀ 8,80,000 ਰੁਪਿਆ, ਬਾਕੀ ਮੌਕੇ ਤੇ ਕਰ ਲਾਂਗੇ ਜੀ ਵੱਧ ਘੱਟ।
ਠੀਕ ਹੈ ਜੀ। 5000 ਤਾਂ ਪਹਿਲੇ ਸੂਟ ਹੋ ਗਿਆ ਨਾ ਬਾਈ।
ਲੋਨ ਵਗੈਰਾ ਕਰਾਉਣਾ ਉਹ ਵੀ ਹੋ ਜੂ, ਸਾਰਾ ਕੁਝ ਹੋ ਜੂ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸਵਰਾਜ 963 ਕਿੰਨੇ?
63, ਇਹ 2020 ਮਾਡਲ ਆ ਜੀ।
ਠੀਕ ਹੈ ਜੀ। ਧੱਕੇ ਵਾਲਾ ਬੰਪਰ ਆ।
ਧੱਕੇ ਵਾਲਾ ਬੈਂਪਰ ਲੱਗਿਆ, ਟਾਇਰ ਇਹਦੇ ਨਾਲ ਦੇ ਆ ਜੀ, ਨਵਾਂ tractor ਆ ਬਿਲਕੁਲ।
ਠੀਕ ਹੈ। ਲਓ ਮਿੱਤਰੋ, ਜਮਾ ਨਵਾਂ tractor ਆ, 5 ਸਟਾਰ ਚ ਹੈਗਾ, 3 ਸਪੀਡ ਹੈਗਾ, ਅਲੱਗ ਦੇ ਕਲੱਚ ਵਾਲਾ ਨਾ ਬਾਈ ਜੀ।
ਹਾਂਜੀ ਹਾਂਜੀ, 20 ਮਾਡਲ ਹੈ ਜੀ।
ਠੀਕ ਹੈ ਜੀ।
6,80,000 ਰੁਪਏ ਦਾ ਆਪਾਂ ਮੰਗਦੇ ਆ ਜੀ, ਮੌਕੇ ਤੇ ਰੇਟ ਵੱਧ ਘੱਟ ਹੋ ਜੂ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਵੀ ਗੱਗੀ।
ਵਿੱਚ ਅਗਲਾ ਕਹਿ ਜਾਂਦਾ ਯਾਰ ਵੀ ਰੇਟ ਇੰਨੇ ਮੰਗਦਾ, ਰੇਟ ਜ਼ਿਆਦੇ ਆ। ਰੇਟ ਜ਼ਿਆਦੇ ਨਹੀਂ ਵੀਰੇ, ਜਦੋਂ ਤੁਸੀਂ ਆਓਗੇ, ਚੀਜ਼ ਫਿੱਟ ਕਰੋਗੇ, ਸੌਦਾ ਹੋਊਗਾ, ਫੇਰ ਤੁਸੀਂ ਕਹੋ ਵੀ ਰੇਟ ਮਹਿੰਗਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਕਹਿਣ ਦਾ ਕੋਈ ਫਾਇਦਾ ਨਹੀਂ, ਵੀਡੀਓ ਦੇਖ ਕੇ ਵਿੱਚ ਲੋਕ ਕਮੈਂਟ ਕਰਦੇ ਰਹਿੰਦੇ ਆ ਵੀ ਰੇਟ ਜ਼ਿਆਦੇ ਮੰਗਦੇ ਆਏ ਆ।
ਠੀਕ ਹੈ।
ਕੋਲੇ ਆਓ, ਚੀਜ਼ ਦੇਖੋ।
ਠੀਕ ਹੈ ਜੀ। ਮਤਲਬ ਫੜਾਤੇ ਨਹੀਂ ਇੰਨੇ।
ਹਾਂ, ਐਂ ਤਾਂ ਹੈ ਨਹੀਂ ਵੀ ਆਪਾਂ ਜਿੰਨੇ ਲਿਖਤੇ ਓਨੇ ਤੁਸੀਂ ਸਾਨੂੰ ਦੇ ਤੇ।
ਠੀਕ ਹੈ ਬਾਈ ਜੀ। ਬਾਕੀ ਠੀਕ ਹੈ ਜੀ।
ਠੀਕ ਆ, ਮਾਨਦਾਨ ਫੁੱਲ ਕਰਾਂਗੇ ਯਾਰ।
ਮਤਲਬ ਮਾਨਤਾਨ ਹੋ ਜਾਊਗਾ ਕੋਈ ਨਾ ਵੀ ਰੇਟ ਜ਼ਿਆਦਾ ਆ ਬਾਈ ਕਹਿੰਦਾ ਕੋਈ ਚੱਕਰ ਨਹੀਂ ਹੈਗਾ ਜੇ ਤੁਸੀਂ ਆ ਕੇ tractor.
ਜੇ ਤਾਂ ਯਾਰ ਆਪਾਂ ਨੂੰ ਰੁਪਈਆ ਕੋਈ ਬਚਦਾ ਹੀ ਨਹੀਂ, ਫਿਰ ਤਾਂ ਆਪਾਂ ਕਹਿਣਾ ਕੀ ਹੈ, 10,000 ਰੁਪਈਆ ਬਚ ਕਹਿ ਕੇ ਦੇ ਦੇ, ਆਪਦਾ tractor ਲੈ ਜੇ।
ਠੀਕ ਹੈ ਜੀ। ਠੀਕ ਹੈ। ਮਤਲਬ ਬਾਈ ਕਹਿੰਦਾ 10,000 ਰੁਪਇਆ ਕਹਿ ਕੇ ਦੇ ਦਿਓ। ਠੀਕ ਹੈ ਬਾਈ ਜੀ। ਬਾਈ ਕਹਿੰਦਾ ਮੋੜਦੇ ਨਹੀਂ ਹੈਗੇ। ਤੇ ਅੱਗੇ ਹੈਗਾ ਬਾਈ 3630 ਇਹ।
ਹਾਂ, ਇਹ ਆ ਗਿਆ ਬਾਈ ਸੁਪਰ ਆ ਜੀ, 2013 ਮਾਡਲ ਆ, ਪੰਜਾਬ ਦਾ ਨੰਬਰ ਇਹਦਾ ਜੀ।
ਠੀਕ ਹੈ ਜੀ।
tractor ਤਕਰੀਬਨ ਇਹ ਵੀ ਸਾਰਾ ਓਰੀਜਨਲ ਹੀ ਆ।
ਠੀਕ ਹੈ। ਠੀਕ ਹੈ ਜੀ।
ਰੇਟ ਇਹਦਾ 4,60,000 ਰੁਪਈਆ ਜੀ, ਮੌਕੇ ਤੇ ਮਾਨਤਾਨ ਕਰ ਦਿਆਂਗੇ ਜੀ।
ਠੀਕ ਹੈ ਜੀ। ਤੇ ਟਾਇਰ ਰਹਿਣਗੇ ਬਾਈ ਜੀ ਇਹਦੇ?
ਟਾਇਰ ਇਹਦੇ ਹੋਣਗੇ ਮੂਹਰਲੇ 80 ਪੈਸੇ ਮੰਗੂਆ ਜੀ, ਮਗਰਲੇ 65 ਕੁ ਪੈਸੇ ਆ ਜੀ।
ਠੀਕ ਆ ਬਾਈ ਜੀ। 3 ਸਪੀਡ ਹੈਗਾ।
ਹਾਂ, 3 ਸਪੀਡ ਆ ਜੀ, ਟੌਪ ਮਾਡਲ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਸਵਰਾਜ 855।
ਇਹ ਆ ਗਿਆ ਜੀ 2021 ਮਾਡਲ ਜੀ।
ਠੀਕ ਆ ਬਾਈ ਜੀ।
tractor ਬਿਲਕੁਲ ਨਵਾਂ ਹੈ ਵੀ, ਸਾਰਾ ਓਰੀਜਨਲ ਹੈ ਤਕਰੀਬਨ। ਨਾਲ ਦੀ ਟਾਇਰ ਹੈ ਜੀ, ਪੰਜਾਬ ਦਾ ਨੰਬਰ ਹੈ ਇਹਦਾ।
ਠੀਕ ਹੈ ਜੀ। ਠੀਕ ਆ ਬਾਈ ਜੀ।
ਨਾਲ ਦੇ ਟਾਇਰ ਇਹਦੇ ਹੋਣਗੇ 80 85 ਪੈਸੇ, ਸਾਈਡ ਕਲੱਚ ਹੈ ਜੀ, ਦੇਗੀ ਚੁੱਲ੍ਹੇ 'ਚ, 14 ਦੇ ਟਾਇਰਾਂ 'ਚ।
ਮਤਲਬ 14 ਦੇ ਟਾਇਰਾਂ ਜਾਣਾ ਬਾਈ ਜੀ ਇਹ, ਕਿਉਂਕਿ ਬਈ ਲੱਗਦਾ ਨਾ ਵੀ ਛੋਟਾ ਜਿਹਾ tractor ਹੈ ਨਾ।
ਹਾਂ, ਦੇਗੀ ਚੁੱਲ੍ਹੇ 'ਚ ਆ ਜੀ, ਸਾਈਡ ਕਲੱਚ ਹੈ ਇਹਦਾ, ਪੀਟੀ ਉੱਠਾ,
ਠੀਕ ਹੈ। ਲੈ ਮਿੱਤਰੋ, ਸਾਈਡ ਕਲੱਚ ਹੈਗਾ, 2 ਸਪੀਡ ਹੈ ਜੀ।
2 ਸਪੀਡ ਆ, ਟੌਪ ਮਾਡਲ ਆ।
ਠੀਕ ਹੈ, ਟੌਪ ਮਾਡਲ ਆ ਬਾਈ ਜੀ। ਤੇ ਇੱਕੇ ਤੇ ਡਿਮਾਂਡ ਰੁਪਏ ਦੀ?
ਹਾਂਜੀ, ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਨਗਦ ਕੈਸ਼ ਦਾ। ਇਹਦਾ 6,30,000 ਰੁਪਇਆ ਮੰਗਦੇ ਆ ਜੀ, ਮੌਕੇ ਤੇ ਮਾਨਤਾਨ ਕਰ ਦਿਆਂਗੇ ਜੀ ਫੁੱਲ, ਜਿੰਨਾ ਬੰਦੇ ਕਰਨਗੇ।
ਠੀਕ ਹੈ, ਮੌਕੇ ਤੇ ਵੀ। ਠੀਕ ਹੈ। ਲੈ ਮਿੱਤਰੋ, ਅੱਜ ਬਾਬਾ tractor ਵਾਲੇ ਨੇ ਵੀ ਬੱਚਾ ਲਿਆ ਕੇ ਖੜਾ ਲਿਆ ਇੱਕ ਹੋਰ।
ਇਹ ਵੀ ਵਿੱਚ ਕੱਟਿਆ ਵੀਰੇ।
ਠੀਕ ਹੈ ਜੀ।
ਇਹ 96,
ਇਹਦਾ ਗੱਗੀ ਉਹ ਰੇਟ ਦੇ ਯਾਰ ਜਿਹੜਾ ਕਿਤੋਂ ਵੀ ਨਾ ਮਿਲੇ।
ਇਹ 96 ਮਾਡਲ ਆ ਬਾਈ।
ਠੀਕ ਹੈ ਜੀ, ਟਾਇਰ ਰਹਿਣਗੇ ਬਾਈ।
ਟਾਇਰ ਇਹਦੇ 85 ਤੋਂ 90 ਪੈਸੇ ਆ।
ਠੀਕ ਹੈ ਜੀ।
ਇੰਜਨ ਗੇਅਰ ਦਾ ਕੋਈ ਬਲੋ ਬਲਾ ਹੈ ਨਹੀਂ, ਸਹੀ ਆ ਸਾਰਾ ਕੁਝ।
ਠੀਕ ਹੈ ਜੀ, 475 ਹੈਗਾ ਨਾ?
ਸੈਲਫ ਸਟਾਰਟ ਆ, ਹਾਂ।
ਠੀਕ ਹੈ ਜੀ।
ਡੰਡਾ ਡਰਾਈਵਰ ਨਾਲ ਹੈਗਾ, ਛਤਰੀ ਇਹਦੀ ਹੈ ਨਹੀਂ।
ਲੈ ਵੀ ਮਿੱਤਰੋ, PB 59 Dhuri ਦਾ ਨੰਬਰ ਹੈਗਾ।
ਜਿਵੇਂ ਆਇਆ ਸੀ ਉਵੇਂ ਹੀ ਖੜਾ ਵੀਰੇ ਇਹ।
ਠੀਕ ਹੈ ਜੀ।
ਆਧਾਰ ਕਾਰਡ ਵਗੈਰਾ ਵੀ ਬੰਦੇ ਦਾ ਮਿਲ ਜੂ ਇਹਦਾ, ਵਿੱਚ ਇਹ ਮਾਡਲਾਂ ਦਾ ਕੁਝ ਨਹੀਂ ਮਿਲਦਾ।
ਠੀਕ ਹੈ ਜੀ। ਠੀਕ ਹੈ ਜੀ।
ਜਿੰਨਾ ਬੰਦੇ ਦੇ ਨਾਂ ਹੈ ਉਹਨਾਂ ਦੀ ਆਪਾਂ ਲਿਆ।
ਲੈ ਮਿੱਤਰੋ, ਜਿੰਨਾ ਬੰਦਾ ਦੇ ਨਾਂ ਹੈਗਾ, ਓਨਰ ਉਹਦਾ ਤਾਂ ਨਹੀਂ ਪਤਾ ਵੀ ਕਿੰਨੇ ਹੋਊਗਾ ਇਹ।
ਓਨਰ ਇਹ ਤੀਜੇ ਆ।
ਠੀਕ ਹੈ ਜੀ, ਤੀਜੇ ਓਨਰ ਹੈਗਾ, ਪਰ ਜਿਹੜੀ ਗੱਲ ਆ ਪੰਜਾਬ ਨੰਬਰ ਆ।
ਕਾਪੀ ਕਾਗਜ਼ ਸਾਰਾ ਕੁਝ ਓਕੇ ਆ। ਪੰਜਾਬ, ਕਾਪੀ ਕਾਗਜ਼ ਓਕੇ।
ਠੀਕ ਹੈ, ਤੇ ਡਿਮਾਂਡ ਬਈ?
ਡਿਮਾਂਡ ਦੀ 1,60,000 ਰੁਪਇਆ ਮੰਗਦੇ ਆ ਜੀ।
ਠੀਕ ਹੈ ਜੀ, ਮੌਕੇ ਤੇ ਬਈ ਗੱਗੀ ਜੱਸ ਨੂੰ ਹੀ ਕਰਦੀ ਯਾਰ।
ਮੌਕੇ ਤੇ 45,000 ਦਾ ਦੇ ਦਾਂਗੇ।
ਲੈ ਮਿੱਤਰੋ, ਮੌਕੇ ਤੇ 45,000 ਰੁਪਏ ਦਾ ਮਿਲ ਜੂਗਾ ਬਾਈ ਜੀ।
1,45,000 ਦਾ tractor ਦੇ ਦਾਂਗੇ ਇਹ।
ਠੀਕ ਆ ਬਾਈ ਜੀ।
ਹਾਂ,
ਤੇ ਅੱਗੇ ਹੈਗਾ ਬਾਈ ਜੀ 56 20, ਕੰਡੀਸ਼ਨ ਚੈੱਕ ਕਰੋ ਵੀ tractor ਦੀ। ਕਨੋਪੀ ਛੱਤਰੀ ਲੱਗਿਆ, ਡੈਕ ਸਿਸਟਮ ਲੱਗਿਆ ਆ, 16 ਦੇ ਟਾਇਰ ਨੇ।
ਇਹ ਬੱਬੂ ਵੀਰੇ ਆ ਗਿਆ ਆਪਣਾ ਨਾ 2020 ਮਾਡਲ।
ਠੀਕ ਹੈ, ਧੱਕੇ ਵਾਲਾ ਬੰਪਰ।
ਹਾਂ, ਇਹਦੇ ਬਾਅਦ ਚ ਲੱਗਿਆ, ਇਹਦੇ ਆਉਂਦਾ ਨਹੀਂ, ਇਕੱਲਾ ਬੀਟ ਹੀ ਆਉਂਦਾ, ਉਹ ਵੀ ਹੈਗਾ ਥੱਲੇ।
ਠੀਕ ਹੈ, ਲਓ ਮਿੱਤਰੋ, ਉਹ ਵੀ ਹੈਗਾ ਗਾ, ਦੇਖ ਸਕਦੇ ਹੋ ਕਿ ਲਾਹਿਆ ਨਹੀਂ ਬਾਈ ਨੇ।
ਹਾਂ, ਡਿੱਕ ਬਾਅਦ ਚ ਲੱਗਿਆ ਇਹਦੇ, ਮੂਹਰਲੇ ਟਾਇਰ ਵੱਡੇ ਪਾਏ ਹੋਏ ਆ ਗੋਲ।
ਠੀਕ ਹੈ ਜੀ, ਰੇਡੀਅਲ।
ਹਾਂ, ਮਗਰਲੇ ਟਾਇਰ ਨਾਲ ਦੀ ਨੇ।
ਠੀਕ ਹੈ। ਠੀਕ ਹੈ ਬਾਈ ਜੀ।
tractor ਸਾਰਾ ਓਰੀਜਨਲ ਹੈ ਵੀ।
ਠੀਕ ਹੈ ਜੀ।
ਇਹਦਾ ਰੇਟ ਦੀ ਆਪਾਂ ਡਿਮਾਂਡ ਕਰਦੇ ਆ 8,75,000 ਰੁਪਿਆ।
ਠੀਕ ਹੈ ਜੀ।
ਮੌਕੇ ਤੇ 8,60,000 tractor ਦੇ ਦਿਆਂਗੇ, ਮਾੜਾ ਮੋਟਾ ਮੌਕੇ ਤੇ ਕਰ ਲਾਂਗੇ।
ਠੀਕ ਹੈ ਜੀ। ਹੈ ਮਿੱਤਰੋ, ਮੈਸੀ ਆ ਗਿਆ ਅੱਗੇ 9500। ਇਹ ਗੱਗੀ ਬਾਈ ਵਰਗੇ ਕੋਲ ਇੱਕ ਹੁੰਦੇ ਹੀ ਹੈਗਾ, ਇਹ ਤਾਂ ਹੁੰਦੀ ਆ, ਚਾਹੇ ਐ ਨੀ ਪਤਾ ਕਿੰਨੇ ਕੁ ਟਾਈਮ ਬਾਅਦ ਬਾਈ ਕਹਿੰਦਾ 4-5 tractor ਐ ਨੀ ਪਤਾ ਅਵੇਲੇਬਲ ਹੋ ਜਾਣੇ ਇਹ ਜੇ।
ਇਹ ਹੁੰਦੀ ਹੈ ਜੀ ਆਪਣੇ ਕੋਲੇ ਵੈਰਾਈਟੀ। ਇਹ ਆਪਾਂ ਲੈਂਦੇ ਵੀਰੇ ਹੋ ਜਿਹਾ ਬ੍ਰਾਂਡ ਜਿਹੜਾ ਕੋਈ ਲੋਕ ਲੈਂਦੇ ਨਹੀਂ।
ਠੀਕ ਆ ਬਾਈ ਜੀ। ਤੇ ਇਹ ਮਾਡਲ ਹੈਗਾ ਬਾਈ ਜੀ?
ਇਹ ਮਾਡਲ ਹੈਗਾ ਜੀ 18।
ਠੀਕ ਹੈ, 2 ਸਪੀਡ ਹੈ ਜੀ।
ਇਹ 2 ਸਪੀਡ ਦੇ ਵਿੱਚ ਆ, ਨਾਲ ਦੇ ਟਾਇਰ ਆ ਜੀ 70 75 ਪੈਸੇ ਦੇ।
ਠੀਕ ਹੈ ਜੀ।
tractor ਓਰੀਜਨਲ ਹੀ ਹੈ ਤਕਰੀਬਨ ਇਹ ਵੀ ਸਾਰਾ।
ਠੀਕ ਹੈ ਜੀ।
ਬਾਕੀ ਜਿਵੇਂ ਖੜਾ ਆਈ ਆ, ਕੋਈ ਛਤਰੀ ਵਗੈਰਾ ਦਾ ਨਾਲ ਹੈ ਨਹੀਂ, ਜਿਵੇਂ ਆਇਆ ਸੀ ਆਪਾਂ ਨੂੰ ਉਵੇਂ ਹੀ ਖੜਾ।
ਠੀਕ ਹੈ, ਜੂ ਕੱਟ ਪੈਪ ਹੈਗੀ ਆ।
ਹਾਂ, ਇੰਜਨ ਗੇਅਰ ਦਾ ਸਹੀ ਆ ਜਮਾ।
ਠੀਕ ਹੈ ਜੀ। ਡਿਮਾਂਡ ਰੂਪੇ ਇਹਦੀ?
ਡਿਮਾਂਡ ਇਹਦੀ ਹੈਗੀ ਆ ਜੀ ਇਹ 5 ਲੱਖ ਰੁਪਈਆ।
ਠੀਕ ਹੈ ਜੀ।
ਮੌਕੇ ਤੇ 70,000 ਦਾ tractor ਦੇ ਦਿਆਂਗੇ, 4 ਲੱਖ।
ਠੀਕ ਆ ਬਾਈ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋਗੇ। ਤੇ ਨਾਲ ਦੀ ਟਾਇਰ ਟੂਰ ਆਣਾ ਬਾਈ ਜੀ?
ਟਾਇਰ ਨਾਲ ਦੇ ਵੀਰੇ, ਹਾਂ, ਪੰਜਾਬ ਨੰਬਰ ਹੈ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ 5310,
ਇਹ ਆ ਗਿਆ ਜੀ 2022 ਦੇ ਲਾਸਟ ਦਾ, ਕਾਪੀ 23 ਦੀ ਹੈ ਜੀ ਇਹਦੀ। ਗੇਅਰ ਪ੍ਰੋ, 4 ਸਪੀਡ ਚ ਆ, ਗੇਅਰ ਪ੍ਰੋ।
4 ਸਪੀਡ। ਠੀਕ ਹੈ ਜੀ।
ਬਿਲਕੁਲ ਨਵਾਂ tractor ਹੈ ਜੀ, ਸਾਰਾ ਓਰੀਜਨਲ ਹੈ। ਇਹ 350 400 ਘੰਟਾ ਚੱਲਿਆ ਹੋਇਆ।
ਠੀਕ ਹੈ ਜੀ। ਲੈ ਮਿੱਤਰੋ, ਚੈੱਕ ਕਰ ਲਓ ਫੁੱਲ।
MRF ਮੂਹਰੇ ਹਜੇ ਪਿਆ ਦੇ ਇਹਨਾਂ ਦੇ।
ਠੀਕ ਆ ਬਾਈ ਜੀ, ਚੈੱਕ ਵੀ ਕਰ ਸਕਦੇ ਹੋ।
ਟੌਪ ਮਾਡਲ ਦੇ ਵਿੱਚ ਆ, ਹਿੱਸਾ ਖੁੱਲਦਾ, ਡਬਲ PTO, double distributor, gear pro B16,
ਠੀਕ ਹੈ ਜੀ। okay ਬਾਈ ਜੀ। ਲੈ ਮਿੱਤਰੋ, ਕੰਡੀਸ਼ਨ ਤੁਹਾਨੂੰ ਚੈੱਕ ਕਰਵਾਤੀ। ਤੇ 22 ਪਲੱਸ 23 ਮਾਡਲ ਆ ਨਾ ਬਾਈ ਜੀ?
ਬਿਲਕੁਲ ਨਵਾਂ tractor ਹੈ। ਹਾਂ, 12ਵੇਂ ਮਹੀਨੇ ਦਾ ਜੀ, 22 ਦੇ, ਕਾਪੀ 23 ਦੀ ਇਹਦੀ। ਨਗਦ ਕੈਸ਼ ਦਾ ਨਿਕਲਿਆ, ਕੋਈ ਲੋਨ ਨਹੀਂ ਤੇ ਕੁਝ ਨਹੀਂ।
ਠੀਕ ਆ ਬਾਈ ਜੀ। ਮਿਲਣ ਨੰਬਰ ਵੀ VIP ਹੈ ਨਾ, 50 60।
ਹਾਂ, ਨਗਦ ਕੈਸ਼ ਆ ਜੀ, ਕੋਈ ਲੋਨ ਨਹੀਂ।
ਠੀਕ ਹੈ ਜੀ। ਡਿਮਾਂਡ ਪਈ ਇਹਦੀ?
ਡਿਮਾਂਡ ਇਹਦੀ 8,75,000 ਰੁਪਈਆ ਜੀ।
ਠੀਕ ਆ ਬਾਈ ਜੀ, ਮੌਕੇ ਤੇ?
ਮੌਕੇ ਤੇ ਦੇ ਦਾਂਗੇ, ਕੋਈ ਨਹੀਂ, ਮਾਨਤਾਨ ਕਰ ਦਾਂਗੇ।
ਠੀਕ ਆ ਬਾਈ ਜੀ।
ਤੇ ਆ ਜਾਓ ਬਾਈ ਜੀ, ਤੇ ਆਪਾਂ ਹੋਰ ਵੀ tractor ਦਿਖਾਉਣਗੇ, ਬਾਹਰ tractor ਖੜੇ ਨੇ। ਅੱਜ ਸਟਾਕ ਫੁੱਲ ਆਣਾ ਬਾਈ?
ਜਮਾ ਫੁੱਲ ਆ ਜੀ।
ਠੀਕ ਆ ਬਾਈ ਜੀ। ਹੁਣ ਬਾਈ ਜੀ, ਜੇ ਕਿਸੇ ਵੀਰ ਕੋਲ ਠੀਕ ਆ ਪੈਸੇ ਇੰਨੇ ਨਹੀਂ ਹੈਗੇ, ਠੀਕ ਆ ਬਾਈ ਜੀ, ਹੁਣ ਤੁਸੀਂ ਕਿਰਾਏ ਤੇ ਵੀ tractor ਲਿਜਾ ਸਕਦੇ ਹੋ। ਕਿਰਾਏ ਦਾ ਕੀ ਪ੍ਰੋਸੀਜਰ ਹੁੰਦਾ ਬਾਈ ਅੱਗੇ?
ਕਿਰਾਏ ਤੇ ਵੀਰੇ ਅੱਡੋ ਅੱਡਾ, ਜਿਵੇਂ 4 ਵੀਲ ਇਹਦਾ ਥੋੜਾ ਜ਼ਿਆਦਾ ਹੁੰਦਾ, 2 ਸਪੀਡ ਦੀ ਦਿਹਾੜੀ ਅੱਡਾ ਆ।
ਟੂ।
ਛੋਟਾ tractor ਵਿੱਚ ਤੂੜੀ ਟਵਾਲੀ ਢੋਣ ਨੂੰ ਲੈ ਜਾਂਦੇ ਆ, ਇਹਨਾਂ ਦਾ ਰੇਟ ਅੱਡਾ।
ਠੀਕ ਆ ਜੀ, ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ?
ਉਹ ਜਿਹੋ ਜਿਹਾ ਲੋਕ ਜਿਹੋ ਜਿਹਾ ਡਿਮਾਂਡ ਕਰਦੇ, ਉਹ ਜਿਹਾ ਆਪਾਂ ਕਰ ਦਿੰਦੇ ਆ।
ਠੀਕ ਆ ਬਾਈ ਜੀ। ਸਿਕੰਦਰ ਮਾਡਲ ਹੈਗਾ 60 HP ਚ।
ਇਹ ਆ ਗਿਆ ਜੀ 2021 ਮਾਡਲ ਜੀ।
ਠੀਕ ਆ ਜੀ।
ਨਾਲ ਦੇ ਟਾਇਰ ਆ ਤੇ 1000 1100 ਘੰਟਾ ਚੱਲਿਆ ਵੀਰੇ।
ਠੀਕ ਆ ਬਾਈ ਜੀ।
ਚੇਂਜਰ ਵਾਲਾ 3 ਸਪੀਡ ਦੇ ਵਿੱਚ ਆ, 60 ਹਾਰਸ ਪਾਵਰ ਹੈ।
ਮੈਟਿੰਗ ਵਗੈਰਾ ਹੋਈ ਵੀ ਹੈ ਨਾ ਬਾਈ?
ਹਾਂ, 3 ਸਪੀਡ ਹੈ, 60 ਹਾਰਸ ਪਾਵਰ ਹੈ।
ਠੀਕ ਆ। ਚੇਂਜਰ ਵਾਲਾ।
ਚੇਂਜਰ ਵਾਲਾ ਟੌਪ ਮਾਡਲ ਦੇ ਵਿੱਚ।
ਠੀਕ ਆ ਬਾਈ ਜੀ। ਬਾਕੀ ਕੰਡੀਸ਼ਨ
ਰੇਟ ਇਹਦਾ ਆਪਾਂ 6.25 ਲੱਖ ਰੁਪਈਆ ਮੰਗਦੇ ਆ, ਬਾਕੀ ਕਰ ਲਾਂਗੇ ਮੌਕੇ ਤੇ।
ਤੇ ਨਾਲ ਦੀ ਟਾਇਰ ਟੂਰ ਆ ਬਾਈ?
ਟਾਇਰ ਨਾਲ ਦੇ ਜੀ, ਹਾਂ।
ਲਓ ਮਿੱਤਰੋ, ਚੈੱਕ ਕਰੋ, ਫਰੰਟ ਤੇ ਵੀ ਐ ਮੁੰਮਣੀ ਪਈਆਂ ਨੇਗੀਆਂ। ਤੇ ਘੰਟੇ ਚੱਲਿਆ ਬਾਈ ਇਹ?
ਇਹ 1000 1100 ਘੰਟਾ ਚੱਲ ਗਿਆ ਵੀਰੇ।
ਠੀਕ ਆ ਬਾਈ ਜੀ। ਸਾਤਰੀ ਵੀ ਦੇਣਾ?
ਸਾਤਰੀ ਦੇ ਦਿਆਂਗੇ, ਕੋਈ ਗੱਲ ਨਹੀਂ।
ਠੀਕ ਆ ਬਾਈ ਜੀ। ਤੇ ਅੱਗੇ ਇਹ 855 ਹੈਗਾ ਬਾਈ ਜੀ, ਤੇ ਇਹ ਮਾਡਲ ਹੈਗਾ ਬਾਈ ਜੀ?
ਇਹ ਬੱਬੂ ਵੀਰੇ ਮਾਡਲ ਹੈਗਾ 2018।
ਠੀਕ ਆ ਜੀ, 4 ਸਟਾਰ ਆ।
ਧੱਕੇ ਵਾਲਾ ਬੈਂਪਰ ਹੈ ਇਹਦੇ, ਫਾਈਬਰ ਦੀ ਛਤਰੀ ਲੱਗਿਆ, tractor ਇਹ ਵੀ ਓਰੀਜਨਲ ਵਾਲਾ, ਨਾਲ ਦੀ ਟਾਇਰ ਨੇ ਇਹਦੇ ਵੀ।
ਠੀਕ ਆ ਬਾਈ ਜੀ। ਤੇ ਇਹਦੀ?
ਇਹਦਾ ਰੇਟ ਹੈਗਾ ਗਾ ਆਪਣਾ 5,95,000 ਰੁਪਈਆ।
ਠੀਕ ਆ ਬਾਈ, 5 ਲੱਖ।
ਬਾਕੀ ਮੌਕੇ ਤੇ ਬਾਅਦ ਘੱਟ ਕਰ ਲਾਂਗੇ। ਦੇਗੀ ਚੁੱਲ੍ਹੇ ਵਾਲਾ ਇਹ, ਸਾਈਡ ਕਲੱਚ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ। ਬਾਕੀ ਵੀ ਆਹ ਦੇਖ ਸਕਦੇ ਹੋ ਕਿ ਸਟਾਕ ਪੂਰਾ ਫੁੱਲ ਹੈਗਾ। ਠੀਕ ਆ ਬਾਈ ਜੀ। ਤੇ ਮੋਬਾਈਲ ਨੰਬਰ ਬਾਈ ਅੱਗੇ?
ਮੋਬਾਈਲ ਨੰਬਰ ਆਪਣਾ ਹੈਗਾ ਵੀਰੇ 97817 14970।
ਠੀਕ ਆ ਬਾਈ ਜੀ। ਤੇ ਦੇਖ ਸਕਦੇ ਹੋ ਸਵਰਾਜ ਖੜਾ, 963 ਖੜਾ ਗਾ, ਸੋਨਾਲੀਕਾ ਖੜਾ ਗਾ, ਅਰਜਨ ਸੋਨਾਲੀਕਾ ਉਹ ਖੜਾ, ਤੇ ਆਹ 4x4 ਝੋਟਾ tractor ਖੜਾ ਨਾ ਬਾਈ ਜੀ।
ਹਾਂ ਜੀ।
ਬਾਕੀ ਬਈ ਆਉਣਾ ਕਿੱਥੇ ਬਾਈ?
ਆਉਣਾ ਵੀਰੇ ਆਪਣੇ ਨਾਲ ਹੀ ਇੱਥੋਂ 2 ਕਿਲੋਮੀਟਰ ਤੇ ਮੰਨ ਕੇ ਚੱਲ ਵੀ ਥੋੜੀ ਜਿਹੀ ਬਾੜ ਤੇ ਸਟੈਂਡਰਡ ਚੌਂਕ ਹੈ, ਪਰ ਉੱਥੇ ਬੱਸ ਵੀ ਉਤਰਦੀ ਆ, ਸਾਰਾ ਕੁਝ ਇੱਥੇ ਹੀ ਹੈ ਮੰਨ ਲਾ।
ਠੀਕ ਆ ਬਾਈ ਜੀ। ਠੀਕ ਆ ਬਾਈ, ਸਟੈਂਡਰਡ ਚੌਂਕ।
ਸਟੈਂਡਰਡ ਚੌਂਕ 'ਚ ਹੀ ਆਈ ਮੰਨ ਲਾ ਬਸ ਯਾਰ।
ਠੀਕ ਆ ਬਾਈ ਜੀ, ਆੜੀਸਰ ਗੁਰਦੁਆਰਾ ਕਹਿ ਲਈਏ ਨਾ ਬਾਈ ਜੀ।
ਹਾਂ, ਸਾਰਾ ਇੱਥੇ ਹੀ ਹੈ ਸਭ ਕੁਝ।
ਠੀਕ ਆ ਬਾਈ, ਜੇ ਕਿਸੇ ਵੀਰ ਨੇ ਆਉਣਾ ਗਾ ਬਾਈ ਜੀ, ਬਾਕੀ ਸਕਰੀਨ ਤੇ ਨੰਬਰ ਆ, ਸੰਪਰਕ ਕਰ ਲਿਓ। ਠੀਕ ਆ ਬਾਈ ਅੱਗੇ, ਧੰਨਵਾਦ।
ਓਕੇ ਬਾਈ, ਧੰਨਵਾਦ ਜੀ।
ਕਰ ਦਿਓ ਵੀਡੀਓ ਸ਼ੇਅਰ ਬਾਈ ਜੀ, ਧੰਨਵਾਦ।